ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੰਸਾਰ ਨੂੰ ਤਾਰਨ ਵਾਸਤੇ ਅਵਤਾਰ ਧਾਰਨ ਕੀਤਾ। ਬਾਣੀ ਵਿੱਚ ਪੰਕਤੀ ਹੈ, 16 ਕਲਹਿ ਸੰਪੂਰਨ ਫਲਿਆ, ਅਨੰਤ ਕਲਾ ਹੋਏ ਠਾਕੁਰ ਚੜ੍ਹਿਆ। ਅਣਗਿਣਤ ਸ਼ਕਤੀਆਂ ਲੈ ਕੇ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਸੰਸਾਰ ਨੂੰ ਤਾਰਨ ਵਾਸਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਉਣ ਤੋਂ ਪਹਿਲਾਂ ਜੋ ਸੰਸਾਰ ਦੇ ਹਾਲਤ ਸਨ, ਉਹ ਹਾਲਤ ਗੁਰਬਾਣੀ ਵਿੱਚ ਇਸ ਤਰ੍ਹਾਂ ਅੰਕਿਤ ਕੀਤੇ ਹਨ। ਉਚਾਰਨ ਕੀਤਾ ਸਤਿਗੁਰੂ ਮਹਾਰਾਜ ਜੀ ਨੇ ਕਿ ਕਲ ਕਾ ਤੇ ਰਾਜੇ ਕਸਾਈ, ਧਰਮ ਪੰਖ ਕਰ ਉੱਡਰਿਆ। ਕਿ ਕਲਯੁਗ ਦੇ ਵਿੱਚ ਜੋ ਰਾਜੇ ਨੇ, ਐਸੀ ਕਲਯੁਗ ਦੀ ਛੁਰੀ ਚੱਲੇਗੀ ਤੇ ਰਾਜੇ ਕਸਾਈਆਂ ਦਾ ਰੂਪ ਧਾਰਨ ਕਰ ਲੈਣਗੇ। ਧਰਮ ਨਾਂ ਦੀ ਚੀਜ਼ ਜਿਸ ਤਰ੍ਹਾਂ ਕੋਈ ਪੰਛੀ ਉੱਡ ਜਾਂਦਾ ਹੈ, ਸੋ ਇਸ ਤਰ੍ਹਾਂ ਖੰਭ ਬਣ ਕੇ ਉਹ ਪੰਛੀ ਦੀ ਤਰ੍ਹਾਂ ਧਰਮ ਉੱਡ ਜਾਵੇਗਾ। ਕੂੜ ਅਮਾਵਸ ਸੱਚ ਚੰਦਰਮਾ, ਦੀਸੈ ਨਾਹੀ ਕਹਿ ਚੜ੍ਹਿਆ। ਕਿ ਅਮੱਸਿਆ, ਮੱਸਿਆ ਦੀ ਰਾਤ ਜੋ ਝੂਠ ਦੀ ਹੈ ਕਲਯੁਗ ਦੇ ਅੰਦਰ, ਉਹ ਚੰਦਰਮਾ ਸੱਚ ਦੀ ਤਰ੍ਹਾਂ ਅਤੇ ਦੀਸੈ ਨਾਹੀ ਕਹਿ ਚੜ੍ਹਿਆ। ਸੋ ਉਹ ਮੱਸਿਆ ਦੀ ਝੂਠੀ ਰਾਤ ਜੋ ਕੂੜ ਦੀ ਹੈ, ਉਹਦੇ ਵਿੱਚ ਸੱਚ ਰੂਪੀ ਚੰਦਰਮਾ ਅਕਾਲ ਪੁਰਖ ਵਾਹਿਗੁਰੂ ਨੇ ਜੋ ਭੇਜਣਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ, ਸੋ ਉਹ ਸੰਸਾਰ 'ਤੇ ਅੱਗੇ ਜ਼ਿਕਰ ਆਵੇਗਾ ਕਿ ਕਿਵੇਂ ਸੰਸਾਰ ਵਿੱਚ ਆਏ। ਸੋ ਦੀਸੈ ਨਾਹੀ ਕਹਿ ਚੜ੍ਹਿਆ। ਸੋ ਅਕਾਲ ਪੁਰਖ ਵਾਹਿਗੁਰੂ ਆਪ ਅਜਿਹੀ ਕਿਰਪਾ ਕਰਕੇ ਸੰਸਾਰ ਨੂੰ ਤਾਰਨ ਵਾਸਤੇ ਰੱਬੀ ਪੁਰਸ਼ਾਂ ਨੂੰ ਭੇਜਦੇ ਨੇ। ਹਉ ਭਾਲ ਵਿਕੁੰਨੀ ਹੋਈ, ਅੰਧੇਰੇ ਰਾਹੁ ਨ ਕੋਈ। ਕਿ ਮੈਂ ਬੇਅੰਤ ਤਰ੍ਹਾਂ ਭਾਲ ਕੇ ਇੱਧਰ ਉੱਧਰ ਵੇਖ ਲਿਆ ਹੈ ਤੇ ਅਗਿਆਨਤਾ ਦੇ ਹਨੇਰੇ ਵਿੱਚ ਤਰਨ ਦਾ ਕੋਈ ਵੀ ਰਸਤਾ ਨਜ਼ਰ ਨਹੀਂ ਆ ਰਿਹਾ ਕਿ ਕਿੱਧਰ ਨੂੰ ਜਾਵਾਂ। ਸੰਸਾਰ ਦੇ ਲੋਕ ਟੱਕਰਾਂ ਮਾਰਦੇ ਫਿਰਦੇ ਨੇ ਕਿ ਕੋਈ ਸਾਨੂੰ ਤਾਰਨ ਵਾਸਤੇ ਸੰਸਾਰ 'ਤੇ ਐਸਾ ਕੋਈ ਰੱਬੀ ਅਵਤਾਰ ਆਵੇ, ਜਿਹੜਾ ਸਾਨੂੰ ਅਗਿਆਨਤਾ ਦੇ ਹਨੇਰੇ ਵਿੱਚ ਸੱਚ ਦਾ ਚੰਦਰਮਾ ਰੂਪੀ ਬਣ ਕੇ ਗਿਆਨ ਦਾ ਪ੍ਰਕਾਸ਼ ਕਰਕੇ ਸਾਨੂੰ ਸੰਸਾਰ ਸਾਗਰ ਵਿੱਚੋਂ ਤਾਰਨਾ ਕਰੇ। ਵਿੱਚ ਹਉਮੈ ਕਰ ਦੁਖ ਰੋਈ। ਸੰਸਾਰ ਵਿੱਚ ਮੈਂ ਤੇ ਮੇਰੀ ਦੇ ਅੰਦਰ ਹੰਕਾਰ ਵਿੱਚ ਆ ਕੇ ਜੋ ਸੰਸਾਰ ਦੇ ਲੋਕ ਕਿਉਂਕਿ ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਹੋ ਜਿਹੀ ਕੋਈ ਚੀਜ਼ ਅਸੀਂ ਧਰਤੀ ਦੇ ਵਿੱਚ ਬੀਜਾਂਗੇ, ਉਹੋ ਜਿਹੀ ਹੀ ਕੱਲ੍ਹ ਨੂੰ ਉੱਗੇਗੀ ਅਤੇ ਉਹਦਾ ਫਲ ਵੀ ਅਵੱਸ਼ ਭੋਗਾਂਗੇ, ਵੱਢਾਂਗੇ। ਇਸੇ ਤਰ੍ਹਾਂ ਸੰਸਾਰ ਰੂਪੀ ਧਰਤੀ ਦੇ ਵਿੱਚ ਜੋ ਸੰਸਾਰ ਦੇ ਲੋਕ ਸਨ, ਉਹ ਮੈਂ ਤੇ ਮੇਰੀ ਦੇ ਅਧੀਨ ਹੰਕਾਰ ਦੇ ਅੰਦਰ ਆ ਕੇ ਜੋ ਕਰਮ ਕਰਦੇ ਸਨ, ਸੋ ਉਹ ਕਰਮ ਨੂੰ ਕਰਕੇ ਫਿਰ ਦੁੱਖ ਪ੍ਰਾਪਤ ਕਰਦੇ ਨੇ ਅਤੇ ਜਦੋਂ ਦੁੱਖ ਫਲ ਮਿਲਦਾ ਹੈ ਤਾਂ ਫਿਰ ਰੋਂਦੇ ਹਨ। ਕਹੋ ਨਾਨਕ ਕਿਨ ਬਿਧ ਗਤ ਹੋਈ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਬਾਣੀ ਵਿੱਚ ਫਰਮਾਉਂਦੇ ਨੇ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਹੁਣ ਇਹ ਸੰਸਾਰ ਦੀ ਗਤ ਮੁਕਤੀ ਕਿਵੇਂ, ਅਵਸਥਾ ਚੰਗੀ ਕਿਵੇਂ ਬਣੇ, ਮੁਕਤੀ ਕਿਸ ਤਰ੍ਹਾਂ ਹੋਵੇ, ਸੋ ਇਹ ਸਾਰਾ ਕੁਝ ਕਿਵੇਂ ਹੋਵੇ। ਸੱਚੇ ਪਾਤਸ਼ਾਹ ਜੀ, ਆਪ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰੋ ਤਾਂ ਕਿ ਸੰਸਾਰ ਦਾ ਭਲਾ ਹੋ ਸਕੇ। ਭਾਈ ਗੁਰਦਾਸ ਜੀ ਨੇ ਫਰਮਾਇਆ ਆਪਣੀ ਵਾਰ ਦੇ ਅੰਦਰ। ਭਾਈ ਗੁਰਦਾਸ ਜੀ ਕੌਣ ਸਨ? ਜਿਨ੍ਹਾਂ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪੜ੍ਹਨ ਦੇ ਲਈ ਉਸ ਤੋਂ ਪਹਿਲਾਂ ਟਕਸਾਲ ਦੇ ਅੰਦਰ, ਹੋਰ ਸੰਸਥਾਵਾਂ ਦੇ ਅੰਦਰ ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਪਹਿਲਾਂ ਪੜ੍ਹਾਇਆ ਜਾਂਦਾ ਹੈ, ਕਿਉਂਕਿ ਕਿਸੇ ਦਾ ਵੀ ਅਰਥ ਕਰਨ ਤੋਂ ਪਹਿਲਾਂ ਜੋ ਭਾਈ ਗੁਰਦਾਸ ਜੀ ਦੀ ਵਾਰ ਹੈ, ਉਹ ਇੱਕੋ ਹੀ ਅਰਥ ਨੂੰ 9 ਤੁਕਾਂ ਦੇ ਅੰਦਰ ਉਚਾਰਨ ਕਰਕੇ, ਸੋ ਉਹਦੇ ਵਿੱਚ ਬੜਾ ਵਿਸਥਾਰ ਦੇ ਨਾਲ ਤਰਜਮਾ ਕਰਕੇ ਭਾਈ ਗੁਰਦਾਸ ਜੀ ਨੇ ਇੱਕੋ ਬਚਨ ਨੂੰ ਸਮਝਾਇਆ। ਸੋ ਅਜਿਹੀ ਇਹ ਵਾਰਾਂ ਨੇ ਜਿਨ੍ਹਾਂ ਨੂੰ ਆਖਿਆ ਕਿ ਗੁਰਬਾਣੀ ਦੀ ਕੁੰਜੀ ਹਨ। ਸੋ ਭਾਈ ਗੁਰਦਾਸ ਜੀ ਨੇ ਇੱਕੋ ਬਚਨ ਨੂੰ ਸਮਝਾਉਣ ਵਾਸਤੇ 9 ਪੰਕਤੀਆਂ ਉਚਾਰਨ ਕਰਕੇ ਅਖੀਰਲੀ ਪੰਕਤੀ ਵਿੱਚ ਉਹ ਸਾਰੀ ਵਾਰ ਦਾ ਸਿਧਾਂਤ ਕੱਢ ਕੇ ਸਮਝਾਉਂਦੇ ਨੇ। ਸੋ ਉਹੀ ਵਾਰ ਦੇ ਵਿੱਚੋਂ ਭਾਈ ਗੁਰਦਾਸ ਜੀ ਨੇ ਫਰਮਾਇਆ ਕਿ ਕਲ ਆਈ ਕੁੱਤੇ ਮੂੰਹੀ ਖਾਜ ਹੋਆ ਮੁਰਦਾਰ। ਕਲਯੁਗ ਦੇ ਅੰਦਰ ਸੋ ਐਸੇ ਜੋ ਕੁੱਤੇ ਦੇ ਮੂੰਹ ਵਾਲੀ ਇਹ ਜੋ ਸੰਸਾਰ ਦੇ ਵਿੱਚ ਸਰਕਾਰ ਆਵੇ, ਸੋ ਕਿਵੇਂ ਉਹ ਸੰਸਾਰ ਨੂੰ ਖਾਂਦੀ ਹੈ, ਧੋਖਾ ਕਰਦੀ ਹੈ। ਖਾਜ ਹੋਆ ਮੁਰਦਾਰ, ਅਤੇ ਮੁਰਦਾਰ ਹੈ ਰਿਸ਼ਵਤ ਦਾ ਪੈਸਾ ਲੈ ਕੇ ਖਾਣਾ, ਝੂਠ ਬੋਲ ਕੇ ਖਾਣਾ, ਧੱਕਾ ਕਰਨਾ, 420 ਕਰਨੀ, ਸੋ ਅਜਿਹਾ ਕਾਰਨਾਂ ਕਰਕੇ ਸੋ ਸੰਸਾਰ ਨੂੰ ਲੁੱਟ ਕੇ ਖਾਣਾ। ਕੂੜ ਬੋਲ ਬੋਲ ਭੌਂਕਣਾ, ਚੂਕਾ ਧਰਮ ਵਿਚਾਰ।
ਝੂਠ ਬੋਲ ਬੋਲ ਕੇ ਮਨੁੱਖ ਥੱਕ ਜਾਂਦੇ ਨੇ, ਹਾਰ ਜਾਂਦੇ ਨੇ ਤੇ ਜੋ ਧਰਮ ਦਾ ਵਿਚਾਰ ਹੈ ਉਹ ਮਨ ਦੇ ਵਿੱਚੋਂ ਦੂਰ ਹੋ ਗਿਆ। ਅਤੇ ਹੋਰ ਉਚਾਰਨ ਕੀਤਾ ਭਾਈ ਗੁਰਦਾਸ ਜੀ ਨੇ ਕਿ ਕਲ ਆਈ ਕੁੱਤੇ ਮੂੰਹੀ, ਖਾਜ ਹੋਆ ਮੁਰਦਾਰ ਗੁਸਾਈ। ਕਿ ਕਲਯੁਗ ਦੇ ਵਿੱਚ ਐਸੀ ਇਹ ਜੋ ਅਗਿਆਨਤਾ ਹਨੇਰੀ ਝੁੱਲ ਰਹੀ ਹੈ ਸੰਸਾਰ ਦੇ ਅੰਦਰ ਅਤੇ ਕੁੱਤੇ ਦੇ ਮੂੰਹ ਦੀ ਤਰ੍ਹਾਂ, ਸੋ ਐਸੇ ਜੋ ਤਸ਼ਬੀਹ ਦੇ ਕੇ, ਉਦਾਹਰਣ ਦੇ ਕੇ ਸਮਝਾਇਆ ਭਾਈ ਗੁਰਦਾਸ ਜੀ ਨੇ, ਖਾਜ ਹੋਆ ਮੁਰਦਾਰ ਗੁਸਾਈ, ਕਿ ਜੋ ਰਾਜੇ ਨੇ ਉਹਨਾਂ ਦਾ ਹੁਣ ਐਸਾ ਕਲਯੁਗ ਦੇ ਵਿੱਚ ਰਾਜ ਹੋਇਆ, ਕਿਉਂਕਿ ਜੋ ਕੁੱਤੇ ਹੁੰਦਿਆਂ ਨੂੰ ਖਾਣਾ ਪੀਣਾ ਉਹਨਾਂ ਦਾ ਜਿਹੋ ਜਿਹਾ ਮਰਜ਼ੀ ਮਿਲ ਜਾਵੇ ਉਹਨਾਂ ਨੇ ਖਾ ਲੈਣਾ ਹੈ। ਅਜਿਹਾ ਹੀ ਹਾਲ ਰਾਜਿਆਂ ਦਾ ਬਣ ਗਿਆ। ਤੇ ਖਾਜ ਹੋਆ ਮੁਰਦਾਰ ਗੁਸਾਈ, ਅਤੇ ਉਹ ਝੂਠੇ ਸੰਸਾਰ ਵਿੱਚ ਆ ਕੇ ਝੂਠੀਆਂ ਗੱਲਾਂ ਨੂੰ ਤੇ ਲੋਕਾਂ ਦੇ ਰਿਸ਼ਵਤ ਲੈ ਕੇ, ਪੈਸੇ ਲੈ ਕੇ ਖਾਣੇ, ਸੋ ਅਜਿਹਾ ਉਹਨਾਂ ਦਾ ਖਾਣਾ ਬਣ ਗਿਆ। ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ। ਸੋ ਰਾਜੇ ਪਾਪ ਕਮਾਉਂਦੇ ਨੇ ਤੇ ਜਿੱਥੇ ਵਾੜ ਦਾ ਫਰਜ਼ ਹੁੰਦਾ ਹੈ ਖੇਤ ਦੀ ਰੱਖਿਆ ਕਰੇ, ਤਾਂ ਹੀ ਜ਼ਿਮੀਂਦਾਰ ਫਸਲ ਦੇ ਦੁਆਰੇ ਵਾੜ ਕਰਦਾ ਹੈ ਕਿ ਇਹ ਫਸਲ ਦੀ ਰੱਖਿਆ ਹੋ ਸਕੇ। ਪਰ ਐਸਾ ਜੋ ਵਾੜ ਰੂਪੀ ਰਾਜੇ ਅਤੇ ਸੰਸਾਰ ਦਾ ਭਲਾ ਕਰਨਾ ਸੀ ਕਿੱਥੇ, ਪਰ ਉਲਟਾ ਐਸਾ ਕੰਮ ਹੋ ਗਿਆ ਕਿ ਉਲਟੀ ਵਾੜ ਖੇਤ ਕੋ ਖਾਈ, ਕਿ ਉਹ ਵਾੜ ਕੀਤੀ ਹੋਈ ਹੀ ਜਿਹਦਾ ਫਰਜ਼ ਸੀ ਬਚਤ ਕਰਨਾ, ਰੱਖਿਆ ਕਰਨਾ, ਸੋ ਉਹ ਆਪ ਸੰਸਾਰ ਨੂੰ ਖਾ ਰਹੀ ਹੈ, ਲੋਕਾਂ ਨੂੰ ਖਾ ਰਹੀ ਹੈ। ਪਰਜਾ ਅੰਧੀ ਗਿਆਨ ਬਿਨ ਕੂੜ ਕੁਸਤ ਮੁਖੋਂ ਆਲਾਈ। ਜੋ ਪਰਜਾ ਸੰਸਾਰ ਹੈ ਸੋ ਅਗਿਆਨਤਾ ਦੇ ਹਨੇਰੇ ਵਿੱਚ ਗਿਆਨ ਤੋਂ ਹੀਣੇ ਝੂਠ ਬੋਲ ਕੇ ਹਮੇਸ਼ਾ ਆਪਣੇ ਤਨ ਮਨ ਨੂੰ ਫਿੱਕਾ ਕਰਦੇ ਹਨ। ਚੇਲੇ ਸਾਜ ਵਜਾਏਂਦੇ ਨੱਚਨ ਗੁਰੂ ਬਹੁਤ ਬਿਧ ਭਾਈ। ਸੋ ਐਸਾ ਉਸਤਾਦਾਂ ਦਾ, ਗੁਰੂਆਂ ਦਾ ਹਾਲ ਹੋ ਗਿਆ। ਚੇਲੇ ਸਾਜ ਵਜਾਏਂਦੇ ਨੱਚਨ ਗੁਰੂ ਬਹੁਤ ਬਿਧ ਭਾਈ। ਸੇਵਕ ਬੈਠਨ ਘਰਾਂ ਵਿੱਚ ਗੁਰ ਉਠ ਘਰੀਂ ਤਿਨਾੜੇ ਜਾਈ। ਕਾਜੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਕ ਗਵਾਈ। ਇਸਤਰੀ ਪੁਰਖ ਧਾਮ ਹਿਤ ਭਾਵੇਂ ਆਏ ਕਿਥਾਊ ਜਾਹੀ। ਵਰਤਿਆ ਪਾਪ ਸਭਸ ਜਗ ਮਾਹੀ। ਅਖੀਰ ਤੇ ਸਿਧਾਂਤ ਭਾਈ ਗੁਰਦਾਸ ਜੀ ਨੇ ਕੱਢ ਦਿੱਤਾ ਇਸ ਵਾਰ ਦਾ ਕਿ ਸਾਰੇ ਸੰਸਾਰ ਵਿੱਚ ਜਿੱਧਰ ਦੇਖੋ ਪਾਪ ਹੀ ਪਾਪ ਹੈ, ਉਹ ਪਾਪ ਦਾ ਪਸਾਰਾ ਸਾਰੇ ਸੰਸਾਰ ਵਿੱਚ ਹੋ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।